ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ 50% ਜੋ ਹੈ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ 2 ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ 4755 ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ 2,15,600 ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਸਭ ਹੀ ਹੈਗੇ। ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੇ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ
ਜੰਦਬੜੀ ਹੈਗਾ ਜੀ ਸੁਮਿਤ ਪੱਥਰ।
ਉਹ ਤਾਂ ਇੱਧਰੋਂ ਜਾਊਗਾ ਇਹ ਕਿੱਧਰੋਂ।
ਭਾਜੀ ਫਿਰ ਉਧਰ ਵੀ ਲੱਗਣਾ ਨਾ ਯਾਰ।
ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਾਂਗਾ ਕੋਈ ਬਸ ਕੋਈ ਗੱਲ ਨਹੀਂ, ਇਹ ਵੀ ਕਰਵਾ ਦਾਂਗਾ।
ਉਧਰ ਬਹੁਤ ਪਾਣੀ ਆਇਆ ਹੋਇਆ, ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਬਸ ਠੀਕ। ਬਸ ਵਾਹਿਗੁਰੂ।
ਓਕੇ ਓਕੇ।
बीच मत उतार अभी, रुक जा रुक जा।
ਸਭ ਹੀ ਹੈਗੇ।
ਹਾਂਜੀ।
ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੋਂ ਮਾਲ ਚੱਕ ਕੇ ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੋਂ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ ਭਾਜੀ ਫਿਰ ਉਧਰ ਵੀ ਲੱਗਣਾ ਨਾ ਯਾਰ।
ਉਹ ਤਾਂ ਇੱਧਰੋਂ ਜਾਊਗਾ, ਇਹ ਕਿੱਧਰੋਂ? ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਿੰਦਾ ਬਸ। ਕੋਈ ਗੱਲ ਨਹੀਂ, ਇਹ ਵੀ ਕਰਵਾ ਦਿੰਦਾ।
ਉਧਰ ਬਹੁਤ ਪਾਣੀ ਆਇਆ ਹੋਇਆ। ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਹਾਂਜੀ।
बीच मत उतार अभी, रुक जा रुक जा।
ਸਭ ਹੀ ਹੈਗੇ।
ਹਾਂਜੀ।
ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੋਂ ਮਾਲ ਚੱਕ ਕੇ ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੋਂ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ ਭਾਜੀ ਫਿਰ ਉਧਰ ਵੀ ਲੱਗਣਾ ਨਾ ਯਾਰ।
ਉਹ ਤਾਂ ਇੱਧਰੋਂ ਜਾਊਗਾ, ਇਹ ਕਿੱਧਰੋਂ? ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਿੰਦਾ ਬਸ। ਕੋਈ ਗੱਲ ਨਹੀਂ, ਇਹ ਵੀ ਕਰਵਾ ਦਿੰਦਾ।
ਉਧਰ ਬਹੁਤ ਪਾਣੀ ਆਇਆ ਹੋਇਆ। ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਹਾਂਜੀ।
बीच मत उतार अभी, रुक जा रुक जा।
ਸਭ ਹੀ ਹੈਗੇ।
ਹਾਂਜੀ।
ਸ਼ਾਬਾਸ਼। ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੇ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ ਭਾਜੀ ਫਿਰ ਉੱਧਰ ਵੀ ਲੱਗਣਾ ਨਾ ਯਾਰ।
ਉਹ ਤਾਂ ਇੱਧਰੋਂ ਜਾਊਗਾ, ਇਹ ਕਿੱਧਰੋਂ? ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹਦੀ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਿੰਦਾ ਜੀ। ਬਸ ਕੋਈ ਗੱਲ ਨਹੀਂ, ਇਹ ਵੀ ਕਰਵਾ ਦਿੰਦਾ।
ਉਧਰ ਬਹੁਤ ਪਾਣੀ ਆਇਆ ਹੋਇਆ, ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਬਸ ਠੀਕ। ਬਸ ਹਾਂਜੀ।
बीच मत उतार अभी, रुक जा, रुक जा।
ਸਭ ਹੀ ਹੈਗੇ।
ਹਾਂਜੀ।
ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੇ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ ਭਾਜੀ ਫਿਰ ਉੱਧਰ ਵੀ ਲੱਗਣਾ ਨਾ ਯਾਰ।
ਉਹ ਤਾਂ ਇੱਧਰੋਂ ਜਾਊਗਾ, ਇਹ ਕਿੱਧਰੋਂ? ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹਦੀ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਿੰਦਾ ਜੀ। ਬਸ ਕੋਈ ਗੱਲ ਨਹੀਂ, ਇਹ ਵੀ ਕਰਵਾ ਦਿੰਦਾ।
ਉਧਰ ਬਹੁਤ ਪਾਣੀ ਆਇਆ ਹੋਇਆ, ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਬਸ ਠੀਕ। ਬਸ ਹਾਂਜੀ।
बीच मत उतार अभी, रुक जा, रुक जा।
ਸਭ ਹੀ ਹੈਗੇ।
ਹਾਂਜੀ।
ਸ਼ਾਬਾਸ਼। ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇਧਰੋਂ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੋਂ ਵੀ ਹੈ ਨਹੀਂ ਹੁਣ ਪੱਥਰ ਪਿਆ।
ਇਸ ਟਾਈਮ ਭਾਜੀ, ਫਿਰ ਉਧਰ ਵੀ ਲੱਗਣਾ ਨਾ ਯਾਰ।
ਉਹ ਤਾਂ ਇੱਧਰੋਂ ਜਾਊਗਾ ਇਹ ਕਿੱਧਰੋਂ। ਮੈਨੂੰ ਸੀ ਇਹ ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ, ਉਧਰ ਜੋ ਸੜਕ ਬਹਿ ਗਈ, ਫਿਰ ਇਹਦੀ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਬਸ ਠੀਕ ਹੈ, ਉਹ ਕਰਵਾ ਦਿੰਦਾ ਬਾਅਦ ਚ ਕੋਈ ਬਸ ਕੋਈ ਗੱਲ ਨਹੀਂ, ਇਹ ਵੀ ਕਰਵਾ ਦਿੰਦਾ।
ਉਧਰ ਬਹੁਤ ਪਾਣੀ ਆਇਆ ਹੋਇਆ।
ਬਸ ਠੀਕ।
ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
ਬਸ ਹਾਂਜੀ।
बीच मत उतार अभी, रुक जा, रुक जा।